हाँ तो तो जी सर सर की कहना चाहते अगर दो मिनट वेट कर दो जी सर की कहना चाहते मखीरिया जाते असि तड़क सार ही इतने एक इंटरसैप्टी किया ਔਰ ਕਿਉਂਕਿ ਮਿਸ਼ਨ ਤੰਦਰੁਸਤ ਜਿਹੜਾ ਪੰਜਾਬ ਦਾ ਹੈਗਾ ਆ ਉਹਦੇ ਪੰਜਾਬ ਸਰਕਾਰ ਨੇ ਜਿੱਦਾਂ ਅੱਜਕੱਲ੍ਹ ਚਲਾਈ ਹੋਈ ਹੈ ਮਹਿੰਦ ਫੈਸਟੀਵਲ ਸੀਜ਼ਨ ਤੇ ਸਾਨੂੰ ਮਾਨਯੋਗ ਕੂੜਾ ਐਂਡ ਡ੍ਰੈਕ ਕਮਿਸ਼ਨਰ ਸਰਦਾਰ ਦਨ ਰਾਜ ਸਿੰਘ ਜੀ ਆਈਐਸ ਮਾਨਯੋਗ ਡਿਪਟੀ ਮੈਡੀਕਲ ਮੈਨੇਜਰ ਆਸ਼ਿਕਾ ਜੈਨ ਅਤੇ ਸਾਡੇ ਮਾਨਯੋਗ ਸਿਵਲ ਸਰਜਨ ਸਾਹਿਬ ਡਾਕਟਰ ਮਿਲਜੀਤ ਉਹਨਾਂ ਵੱਲੋਂ ਸਖਤ ਇਹ ਦਾਇਤਾ ਹੈ ਕਿ ਤਿਹਾੜੀ ਸੀਜ਼ਨ ਨੂੰ ਮੁਕ ਰਾਖਦੇ ਹੋਏ ਕਿਸੇ ਵੀ ਤਰ੍ਹਾਂ ਦਾ ਕੋਈ ਮਲਾਪਕੀ ਸਮਾਨ ਨਾ ਲੋਕਾਂ ਨੂੰ ਮਹੀਆ ਕਰਾਇਆ ਜਾ ਸਕੇ ਔਰ ਔਰੇ ਸਬੰਧ ਚ ਆ ਸਾਡੀ ਟੀਮ ਜਿਹੜੀ ਹੈ ਫੂਡ ਸੇਫਟੀ ਟੀਮ ਤੜਕਸ ਆ ਰਹੀ ਥੇ ਕੇਰੀਆਂ ਬਾਰਡਰ ਤੇ ਉਹਨਾਂ ਨੇ ਨਾਕਾ ਲਗਾਇਆ ਹੈ ਔਰ ਨਾਕੇ ਦੌਰਾਨ ਉਹਨਾਂ ਨੂੰ ਇੱਕ ਗੱਡੀ ਜਿਹੜੀ ਕਿ ਹਰਿਆਣਾ ਤੋਂ ਆ ਰਹੀ ਸੀ ਔਰ ਇੱਥੇ ਮੁਕੇਰੀਆਂ ਚ ਉਹਨਾਂ ਨੇ ਪਨੀਰ ਡਿਸਟ੍ਰਿਬਿਊਟ ਕਰਨਾ ਸੀ ਨੀਅਰ ਅਬਾਊਟ 7 ਕੁਇੰਟਲ ਦੇ ਕਰੀਬ ਪਨੀਰ ਸੀ ਉਹ ਉਹਨਾਂ ਨੇ ਪਕੜਿਆ ਔਰ ਉਸੇ ਟਾਈਮ ਹੀ ਉਹਨਾਂ ਨੇ ਸੈਂਪਲ ਵੀ ਲੈ ਲਏ ਔਰ ਨਾਲ ਹੀ ਜਿਹੜਾ ਜਿੰਨਾ ਵੀ ਪਨੀਰ ਸੀ ਇਨੂੰ ਅਸੀਂ ਕੋल्ड ਸਟੋਰ ਵਿੱਚ ਸਟੋਰ ਕਰ ਲਿਆ ਔਰ ਇਹਨੂੰ ਅੱਜ ਹੀ ਅਸੀਂ ਸੈਂਪਲਿੰਗ ਲਈ ਭੇਜ ਦਿੱਤਾ ਜਾਏਗਾ ਔਰ ਰਿਪੋਰਟ ਅਧਿਕਾਰਤ ਜੁਤੀ ਬੰਗਾ ਕੇ ਇਹਦੇ ਉੱਤੇ ਫੂਡ ਸੇਫਟੀ ਐਕਟ ਦੇ ਅਗੇਂਸਟ ਜਿੱਦਾਂ ਵੀ ਕਾਰਵਾਈ ਹੋਏਗੀ ਉਹ ਕਰਾਈ ਜਾਏਗੀ ਤੇ ਇਹ ਜਿਹੜਾ ਪਨੀਰ ਹੈ ਤੇ ਕਿਹੜੀਆਂ ਦੁਕਾਨਾਂ ਕਿਉ ਹਾਂਜੀ ਕੌਣ ਮੇਨ ਡੀਲਰ ਹੈ ਕੰਮ ਕੀ ਰੀਆਂ ਜਿਹੜਾ ਚੱਕਦਾ ਜਾਂ ਕਿੱਥੋਂ ਕੋਈ ਇਦਾਂ ਨੇ ਇਹ ਜਿਸ ਤਰ੍ਹਾਂ ਇਹਨਾਂ ਨੇ ਗੱਡੀ ਵਾਲੇ ਨੇ ਸਾਨੂੰ ਦੱਸਿਆ ਕਿ ਹਰਿਆਣੇ ਤੋਂ ਆ ਰਿਹਾ ਸੀ ਤੇ ਇਹ ਫਸਟ ਟਾਈਮ ਹੀ ਬੰਦਾ ਗੱਡੀ ਤੇ ਲੈ ਕੇ ਆਇਆ ਸੀ ਇਹਨੂੰ ਡਿਸਟ੍ਰੀਬਿਊਟਰ ਇਦਾਂ ਨਹੀਂ ਪਤਾਗਾ ਸਿਰਫ ਇਹਨਾਂ ਨੇ ਪਤਾ ਸੀ ਕਿ ਇੱਥੇ ਕਿਸੇ ਬੰਦੇ ਨੇ ਇਹਨੂੰ ਟਿਪ ਦਿੱਤੀ ਹੈ ਕਿ ਇੱਥੇ ਆ ਕੇ ਅਸੀਂ ਤੁਹਾਨੂੰ ਮਿਲ ਲਾਂਗੇ ਤੇ ਅਸੀਂ ਕਲੈਕਟ ਕਰ ਲਾਂਗੇ ਪੜਾਈ ਤੱਕ ਕਿਉਂਕਿ ਸਾਡੀ ਟੀਮ ਸਭ ਤੋਂ ਪਹਿਲਾਂ ਹੀ ਇਹਨਾਂ ਕੋ ਪਹੁੰਚ ਗਈ ਸੀ ਔਰ ਇਹਨਾਂ ਨੂੰ ਪਕੜ ਲਿਆ ਸੀ ਔਰ ਇਹਨਾਂ ਨੂੰ ਉਹ ਬੰਦਾ ਜਿਹੜਾ ਹੈਗਾ ਸੀ ਉਹ ਚੱਕਮਾ ਦੇ ਕੇ ਨਿਕਲ ਗਿਆ ਉਹ ਪਤਾ ਹੀ ਨਹੀਂ ਲੱਗ ਸਕਿਆ ਇਹਨਾਂ ਨੂੰ ਇਹਨਾਂ ਨੂੰ ਖੁਦ ਨੂੰ ਨਹੀਂ ਪਤਾ ਲੱਗ ਸਕਿਆ ਔਰ ਉਹਦੇ ਬਾਰੇ ਅਸੀਂ ਫਿਰ ਵੀ ਇਨਵੈਸਟੀਗੇਟ ਕਰਾਂਗੇ ਔਰ ਹੁਣ ਤੱਕ ਅਸੀਂ ਜਿਹੜੀ ਪਨੀਰ ਪਕੜਿਆ ਉਹਨੂੰ ਅਸੀਂ ਇੱਥੇ ਕੋਲਡ ਸਟੋਰ ਚ ਸੀਲ ਕਰਦੇ ਤਾਂ ਕਹਿੰਦੇ ਇੱਥੇ ਕੀ ਕਹਿੰਦੇ ਇਹ ਜਿਹੜਾ ਪ੍ਰੇਰਾ ਇਹੋ ਨਕਲੀ ਆ ਜਾਂ ਅਸਲੀ ਇਸ ਦੇ ਵਿੱਚ ਕਿਉਂਕਿ ਲੋਕਾਂ ਨੂੰ ਅਵੇਰਨੈਸ ਕਰਨਾ ਜ਼ਰੂਰੀ ਹੈ ਜਿਹੜਾ ਪਨੀਰ ਹੈ ਜਿੰਨਾ ਵੀ ਅਸੀਂ ਪਕੜਦੇ ਆ ਜਾਂ ਜੋ ਵੀ ਇਨਵੈਸਟੀਗੇਸ਼ਨ ਨਹੀਂ ਜਾਂ ਰਿਸੈਂਪਲ ਲਿੱਤੇ ਜਾਂਦੇ ਆ ਔਰ ਜਦੋਂ ਵੀ ਸੈਂਪਲ ਦੀ ਰਿਪੋਰਟ ਆਏਗੀ ਪੂਰੇ ਜੀ ਅਸੀਂ ਕਹਿ ਸਕਦੇ ਕਿ ਅਸਲੀ ਹੈ ਨਕਲੀ ਹੈਗਾ ਉਨੀ ਦੇਰ ਤੱਕ ਅਸੀਂ ਸ਼ੱਕੀ ਪਨੀਰ ਹੀ ਕਵਾਂਗੇ ਇਹਨਾਂ ਨੂੰ ਸ਼ੱਕੀ ਪਨੀਰ ਦੇ ਆਧਾਰ ਤੇ ਹੀ ਅਸੀਂ ਕੋਲਡ ਸਟੋਰ ਚ ਸਟੋਰ ਕਰ ਲੈਣੇ ਆ ਤਾਂ ਕਿ ਰਿਪੋਰਟ ਆਨ ਤੇ ਜੇ ਤੇ ਠੀਕ ਹੋਇਆ ਤੇ ਫਿਰ ਅਸੀਂ ਰਿਲੀਜ਼ ਕਰਾਂਗੇ ਅਦਰਵਾਇਜ਼ ਜੇ ਕੋਈ ਹੋਇਆ ਤੇ ਅਸੀਂ ਉਹਦੇ ਅਗੇਂਸਟ ਫੂਡ ਸੇਫਟੀ ਐਕਟ ਸਟੈਂਡਰਡ ਐਂਡ ਐਕਟ ਦੇ ਅਗੇਂਸਟ ਕਾਰਵਾਈ ਕੀਤੀ ਜਾ ਤੇ ਉਹ ਜਿਹੜਾ ਗੱਡੀ ਵਾਲਾ ਲੈ ਹਾਂਜੀ ਹੁਣ ਫੜ ਲਿਆ ਜੀ ਗੱਡੀਆਂ ਲੈ ਹਾਂਜੀ ਗੱਡੀ ਵਾਲਾ ਇੱਥੇ ਹੈਗਾ ਆ ਉਹ ਨਾਲ ਹੀ ਹੈ ਸਾਡੇ ਗਿਆ ਤੇ ਉਹਨੂੰ ਅਸੀਂ ਨਾਲ ਰੱਖ ਕੇ ਜਿੰਨਾ ਜਿਕਰ ਕਾਰਵਾਈ ਨਹੀਂ ਹੁੰਦੀ ਉਹ ਕੰਪਲੀਟ ਕਰ ਦਿੰਦੇ ਹਾਂ ਕੀ ਨਾਮ ਆਪਣਾ ਤੇ ਕਿਹੜੀ ਜਗ੍ਹਾ ਤੋਂ ਆਏ ਮੇਰਾ ਨਾਮ ਹੈ ਅਪਰੈਲਾਡ ਜੀ ਹਾਂਜੀ ਪ੍ਰਹਿਲਾਡ ਪ੍ਰਹਿਲਾਡ ਪ੍ਰਲਾਡ ਹਾਂਜੀ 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 ਅਸੀਂ ਟੋਹਾਨੇ ਸੇ ਟੋਹਾਨਾ ਕਿੱਥੇ ਪੈਂਦਾ ਜੀ ਟੋਹਾਨਾ ਟੋਹਾਨਾ ਸਰ ਟੋਹਾਨਾ ਹਰਿਆਣਾ ਟੋਹਾਨਾ ਟੋਹਾਨਾ ਕਿੱਥੇ ਪੈਂਦਾ ਟੋਹਾਨਾ ਜੀ ਹਰਿਆਣਾ ਜੀ ਹਾਂ ਜਿੱਤ ਕੀ ਲੈ ਕੇ ਆਏ ਤੁਸੀਂ ਅਨਿਲ ਲੈ ਕੇ ਆਏ ਸਾਂ ਠੀਕ ਹੈ ਤੇ ਕਿਹੜੀ ਦੁਕਾਨ ਤੋਂ ਲੈ ਕੇ ਆਏ ਪਤਾ ਕੀ ਦੁਕਾਨ ਦਾ ਕਿੱਥੋਂ ਲੈ ਕੇ ਇਹ ਕਿਹੜਾ ਸਪਲਾਈ ਦੇਦਾ ਸਰ ਉਹਨਾਂ ਨੇ ਫੋਨ ਕੀਤਾ تھا ਸਰ ਉਹ ਕਹਿੰਦਾ ਬਸੱਡੇ ਸੇ ਆ ਜਾਓ ਫਿਰ ਤੁਸੀਂ ਬਸੱਡੇ ਸੇ ਆ ਜਾਓ ਤੱਕ ਆ ਸਰ ਲੋਕਾਂ ਕੇ ਨਹੀਂ ਇਹ ਲਹਿੰਦਾ ਕਿਥੋਂ ਪਨੀਰ ਹੈ ਤੇ ਕਿਹੜੀ ਦੁਕਾਨ ਹਰਿਆਣਾ ਕਿਥੋਂ ਲੈ ਕੇ ਆਏ ਕੋਈ ਡੀਲਰ ਹੈ ਤਾਂ ਮੇਨ ਤਾਂ ਹੋਈਗਾ ਕਿ ਉੱਥੇ ਬੰਦੀ ਹੋਈਗੀ ਫੈਕਟਰੀ ਹੋਈਗੀ ਤੁਹਾਨੂੰ ਆਨੇ ਦੇ ਹਾਂਜੀ ਉੱਥੋਂ ਜੱਕਲੇ ਕੇ ਆਇਆ ਠੀਕ ਹੈ ਜੀ ਤੇ ਫਿਰ ਇਥੇ ਮਕੇਰੀਆਂ ਦੇਣ ਆਏ ਹਾਂਜੀ ਹਾਂਜੀ ਠੀਕ ਹੈ ਮਕੇਰੀਆਂ ਕਿਹੜੀ ਜਗ੍ਹਾ ਦੇਣ ਆਏ ਸਰ ਉਹਨਾਂ ਨੇ ਫੋਨ ਕੀਤਾ ਜ਼ਰਾ ਉਹਨਾਂ ਨੇ ਬੋਲਾ ਥਾ ਕਿ ਬਸੱਡੇ ਆ ਜਾਣਾ ਬਸੱਡੇ ਆ ਕੇ ਮੈਨੂੰ ਫੋਨ ਕਰਨਾ ਠੀਕ ਹੈ ਤੇ ਫਿਰ ਤੁਸੀਂ ਫੋਨ ਕੀਤਾ ਨਾ ਤੱਕ ਸਰ Tidak ada nama, tidak ada nama yang bisa diperlukan. Tidak ada.